ਨਹੀਂ, ਇੱਕ ਤੁਸੀਂ ਕਹਿੰਦੇ ਸੀਗੇ ਵੀ ਚਿਤਰਗੁਪਤ ਤੁਹਾਡੇ ਨਾਲ ਹੀ ਰਹਿੰਦੇ ਨੇ, ਤੁਹਾਨੂੰ ਦਿਸਦੇ ਨੇ, ਕਿਹੇ ਜਿਹੇ ਨੇ ਉਹ?
ਸ਼ਬਦ ਪੜ੍ਹੇ ਤੋਂ। ਅੱਛਾ, ਉਹ ਰੋਟੀ ਮੰਗਦੇ ਵੀ ਤਾਂ ਮੈਂ ਤਾਂ ਰੋਟੀ ਖਾਧੀ ਤੋਂ ਮਗਰੋਂ 8-8 ਰੋਟੀਆਂ ਖਾ ਜਾਂਦਾ।
ਵੈਸੇ ਤਾਂ ਯਕੀਨ ਕਰਨਾ ਨਹੀਂ ਕਿਸੇ ਨੇ ਜਿਹੜੀਆਂ ਗੱਲਾਂ ਤੁਸੀਂ ਕਰ ਰਹੇ ਹੋ ਵੀ ਦਿਸਦੇ ਨੇ, ਜਾਂ ਤਾਂ ਸਾਨੂੰ ਵੀ ਵਿਖਾਓ।
ਹਾਂ, ਇਹ ਲੱਗਦਾ ਵੀ ਜਿਵੇਂ ਤੇ ਮੇਰੇ ਹੱਥ ਚਿੱਟੇ ਹੋ ਗਏ।
ਹੂੰ
ਜਦੋਂ ਚਿੱਟੇ ਹੋ ਗਏ, ਮੈਂ ਹੱਥ ਵੇਖੇ ਤੇ ਮੈਂ ਉੱਤੇ ਐਂ ਜਦੋਂ ਲਾਇਆ ਹੱਥ ਤੋਂ ਏਡੀ ਏਡੀ ਗਰਦ ਚੜ੍ਹੀ ਪਈ। ਬਸ ਫਿਰ ਮੈਂ ਨਾ ਉਸੇ ਰਾਤ ਦੀ ਗੱਲ ਤੇ ਮੈਂ ਰੋਇਆ ਕਿ ਆਮ ਮੈਂ ਤਾਂ ਨਾ ਰੋਣ, ਦੋ ਬੰਦਿਆਂ ਨੂੰ ਸਵਾਦ ਆਉਂਦਾ ਰੋਣ ਦਾ, ਜਾਂ ਤਾਂ ਸ਼ਰਾਬੀ ਨੂੰ ਸਵਾਦ ਆਉਂਦਾ ਰੋਣ ਦਾ, ਤੇ ਜਾਂ ਫਿਰ ਜਿਹੜੇ ਰੱਬ ਨਾਲ ਜਿਹਦੀ ਕੋਈ ਰਾਗ ਜਿਹਨੂੰ ਜੁੜ ਗਈ ਤਾਰ, ਉਹਨੂੰ ਸਵਾਦ ਆਉਂਦਾ, ਨਜ਼ਾਰਾ ਹੀ ਉਹਦਾ ਵੱਖਰਾ ਹੁੰਦਾ।
ਹੂੰ ਹੂੰ ਹੂੰ
ਤੇ ਫਿਰ ਮੈਂ ਸਾਫ਼ ਕੀਤੀ ਸਾਰੀ ਫੋਟੋ।
ਹੂੰ
ਉਹ ਦਿਨ ਰਾਤ ਨੂੰ ਮੈਂ ਬੈਠਾ ਰੋਟੀ ਖਾਧੀ, ਰੋਟੀ ਖਾਣ ਤੋਂ ਬਾਅਦ ਮੈਂ ਸਿਰਹਾਣੇ ਦੇ ਉੱਤੇ ਹੀ ਲੱਤਾਂ ਕਰਕੇ ਨਾ ਤੇ ਪੱਖਾ ਲਾਤਾ ਮੇਰੀ ਨੂੰਹ ਨੇ, ਵੱਡੀ ਨੇ, ਉਹ ਸਟੈਂਡ ਵਾਲਾ, ਤੇ ਮੇਰੇ ਨੂੰ ਸਾਹਮਣਾ ਕਰਕੇ, ਤੇ ਆਪ ਉਹਨਾਂ ਨੇ ਕੂਲਰ ਲਾ ਕੇ ਇੱਧਰ ਤਿੰਨ ਮੰਜੇ ਇੱਧਰ ਨੂੰ ਕਰਕੇ ਡਾਲੇ।
ਹੂੰ
ਤੇ ਜਦੋਂ ਉਹ ਰੋਟੀ ਖਾ ਕੇ ਤੇ ਮੈਂ ਜੇ ਬੈਠਾ 2-4 ਮਿੰਟ ਵਾਹਿਗੁਰੂ ਕਰਦਾ ਸੀ, ਤੇ ਮੈਂ ਸਿੱਧਾ ਪੈਣਾ, ਮੈਂ ਪੈਰ ਚੁੱਕੇ ਤੇ ਮੈਂ ਜਦੋਂ ਇੱਧਰ ਨੂੰ ਹੋਇਆ ਨਾ, ਇੱਕਦਮ ਇੱਥੇ ਸੂਰਜ ਆ ਗਿਆ, ਚੜ੍ਹ ਗਿਆ, ਵੜਿਆ ਇੱਧਰਲੇ ਪਾਸੇ ਮਾੜਾ ਜਿਹਾ, ਮੈਨੂੰ ਐਂ ਸ਼ੱਕ ਪਿਆ ਤੇ ਉਹ ਇੱਥੋਂ ਜਿਹੇ ਹੋ ਗਿਆ ਨਾ ਰਿਸ਼ਕ ਕੇ ਆਹ ਸੈਂਟਰ 'ਚ ਖੜ੍ਹ ਗਿਆ।
ਹੂੰ।
ਸੈਂਟਰ 'ਚ ਖੜ੍ਹ ਗਿਆ ਤੇ ਉਹਦੀ ਲਾਈਟ ਤੇ ਮੇਰਾ ਤਾਂ ਸਰੀਰ ਐਂ ਜਗੇ ਜਿਵੇਂ ਟਿਊਬ ਜਗਦੀ ਹੈ, ਅੰਦਰੋਂ ਸਾਰਾ ਸਰੀਰ ਹੀ ਜਗ ਗਿਆ।
ਅੰਦਰੋਂ ਸਰੀਰ ਜਗ ਰਿਹਾ ਸੀ, ਅੱਖਾਂ ਮੀਚੀਆਂ ਹੋਈਆਂ ਸੀ ਤੁਹਾਡੀਆਂ।
ਅੱਖਾਂ ਵਿਚੀਆਂ, ਅੱਖਾਂ ਖੁੱਲ੍ਹੀਆਂ ਤੋਂ ਮੈਨੂੰ ਲੱਗਦਾ ਨਹੀਂ ਰੱਬ ਦਿਸੇ।
ਹਾਂ
ਲੋਕ ਵੈਸੇ ਕਰੀ ਜਾਂਦੇ ਨੇ ਹੁਣ ਅੱਖਾਂ ਖੋਲ੍ਹ ਕੇ ਰੱਬ ਵੇਖ ਸਕਦੇ ਆ, ਮੈਨੂੰ ਤਾਂ ਉਹ ਗੱਲ ਠੀਕ ਲੱਗੀ। ਜੇ ਉਹ ਠੀਕ ਹੁੰਦੀ ਬਾਬਾ ਨਾਨਕ ਦੱਸ ਜਾਂਦਾ, ਬਾਬਾ ਨਾਨਕ ਲੁਕਾਉਂਦਾ ਨਹੀਂ ਸੀ।
ਹਾਂ
ਸਾਹ ਦੇ ਉੱਤੇ ਰੱਖ ਕੇ ਨਿਗਾਹ ਤੇ ਐਂ ਅੱਖਾਂ ਖੋਲ੍ਹ ਕੇ ਵੇਖੋ। ਮੈਂ ਵੇਖਿਆ, ਮੈਂ ਹੋਰ ਵੀ ਇਹਨਾਂ ਦਾ ਰੱਬ ਵੀ ਵੇਖ ਲਈ ਕੋਈ ਹੋਵੇ, ਨਹੀਂ ਦਿਸਿਆ ਰੱਬ। ਤੇ ਅੱਛਾ, ਉਹ ਜਦੋਂ ਐ ਜਗਿਆ ਨਾ ਉਹ, ਤੇ ਜਾ ਕੇ ਮੈਂ ਜਿਵੇਂ ਜਿਵੇਂ ਮਨ 'ਚ ਸੋਚੀ ਜਾਵਾਂ ਉਵੇਂ ਉਵੇਂ ਹੋਈ ਗਿਆ ਉਹ। ਮੈਂ ਇਹਨੂੰ ਹੱਥ ਲਾ ਕੇ ਵੇਖਾਂ ਵੀ ਕਿਵੇਂ ਗਰਮ ਠੰਡਾ, ਗਰਮ ਤਾਂ ਸੀਗਾ ਨਹੀਂ, ਅੱਗ ਇੰਨੀ ਉਹਦੇ 'ਚ ਤੇ ਰੰਗ ਇੰਨੇ ਤੇ ਐਡਾ ਸੋਹਣਾ।
ਹਾਂ ਹਾਂ।
ਮੈਂ ਨਾ ਰੱਬ ਨਾਲੋਂ ਸੋਹਣਾ ਤਾਂ ਕੁਛ ਵੀ ਨਹੀਂ ਗਾ, ਜਿਹਨਾਂ ਰੱਬ ਸੋਹਣਾ ਨਾ
ਨਹੀਂ, ਉਹ ਜਿਹੜਾ ਤੁਹਾਨੂੰ ਸੂਰਜ ਦਿਸਿਆ ਉਹੀ ਰੱਬ ਸੀਗਾ।
ਉਹ ਦੱਸਦਾ ਫਿਰ। ਅੱਛਾ, ਉਹ ਇੱਥੋਂ ਨਾ ਜਦੋਂ ਮੈਂ ਮਨ 'ਚ ਸੋਚਿਆ ਨਾ ਤੇ ਉਹ ਇੱਥੋਂ ਉੱਚਾ ਹੋ ਗਿਆ, ਇੱਥੇ ਜੇ ਹੋ ਗਿਆ।
ਹਾਂ
ਹੱਥ ਮੇਰਾ ਕਾਹਦਾ ਲੱਗਣਾ ਸੀ ਮੈਨੂੰ, ਮੇਰੇ ਮਨ 'ਚ ਸੋਚਿਆ ਪਹੁੰਚ ਤੋਂ ਬਾਹਰ ਹੋ ਗਿਆ।
ਹਾਂ
ਜਦੋਂ ਪਹੁੰਚ ਤੋਂ ਬਾਹਰ ਹੋ ਗਿਆ ਤੇ ਉਹ ਮੈਂ ਹੱਥ ਫਿਰ ਕਾਹਦਾ ਲਾਉਣਾ ਸੀ।
ਹਾਂ
ਮੈਨੂੰ ਬਿਨਾਂ ਵੇਖੋ ਤੁਸੀਂ 56 ਸਾਲ 55 ਸਾਲ ਪਹਿਲਾਂ ਡਾਕਟਰ ਸੰਤ ਕਵੀ ਆਪਣੇ ਹੋਏ ਭਾਈ ਵੀਰ ਸਿੰਘ, ਉਹਨਾਂ ਦੀ ਇੱਕ ਕਵਿਤਾ ਚੇਤੇ ਆ ਗਈ ਸਾਨੂੰ, ਪਤਾ ਨਹੀਂ ਕਿਤੇ ਲੱਗੀ ਸੀ, ਗਿਆਨੀ 'ਚ ਲੱਗੀ ਸੀ, ਪੰਜਵੀਂ 'ਚ ਲੱਗੀ ਸੀ, ਛੇਵੀਂ 'ਚ ਲੱਗੀ ਸੀ।
ਹਾਂ ਹਾਂ।
ਸੁਪਨੇ ਵਿੱਚ ਤੁਸੀਂ ਮਿਲੇ ਆ ਸਾਨੂੰ, ਅਸਾਂ ਧਾਗਲ ਵਕੜੀ ਪਾਈ, ਨਿਰਾ ਨੂਰ ਤੁਸੀਂ ਹੱਥ ਨਾ ਆਏ, ਸਾਡੀ ਕੰਬਦੀ ਰਹੀ ਕਲਾਈ।
ਹੂੰ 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 ਹੂੰ।
ਇਹ ਉਹਨਾਂ ਨਾਲ ਵੀ ਐਵੇਂ ਹੋਈ ਹੈ।
ਇਹ ਯਾਦ ਆ ਗਈ ਤੁਹਾਡੇ ਉਦੋਂ।
ਹਾਂ, ਮੇਰੇ ਯਾਦ ਆ ਗਈ ਉਹ ਕਵਿਤਾ। ਤੇ ਉਦੋਂ ਜਦੋਂ ਪੜ੍ਹਦੇ ਹੁੰਦੇ ਉਦੋਂ ਕੋਈ ਯਾਦ ਚੇਤੇ ਨਹੀਂ ਸੀ ਵੀ ਕੀ ਮਤਲਬ ਇਹਦਾ ਕੀ ਹੈ।
ਆਏ ਹਾਏ ਹਾਏ।
ਇੱਕ ਮਿੱਟੀ ਸੀ, ਇੱਕ ਇਹ ਕਵਿਤਾ ਸੀ ਉਹਨਾਂ ਦੀ, ਕਮਾਲ। ਉਹਦਾ ਹੁਣ ਜਦੋਂ ਸਮਝ ਆਈ ਉਹਨਾਂ ਦੀ ਤੇ ਮੈਂ ਹਿਸਾਬ ਹੁਣ ਮੈਂ ਹਿਸਾਬ ਲਾਉਣਾ ਵੀ ਉਹਨਾਂ ਨਾਲ ਵੀ ਦਰਸ਼ਨ ਹੋਏ ਉਹਨਾਂ ਦੇ।
ਹਾਂ
ਤਾਂ ਖੈਰ ਉੱਥੇ ਜੋਤ ਜਗਦੀ ਰਹੀ ਕਈ ਦਿਨ ਦਾ, ਤੇ ਲਾਈਟ ਹੁੰਦੀ ਰਹੀ ਜਦੋਂ ਡੈਥ ਹੋਈ ਉਹਨਾਂ ਦੀ।
ਹਾਂ ਹਾਂ
ਉਹਨਾਂ ਦਾ ਮੁਕਾਬਲਾ ਤਾਂ ਨਹੀਂ ਕਰਦੇ, ਬ੍ਰਹਮ ਗਿਆਨੀ ਹੋ ਗਏ ਸੀ ਉਹ ਤਾਂ। ਸੰਤ ਕਵੀ ਤਿੰਨ ਹੀ ਹੋਏ ਨੇ, ਚਾਰ ਆਪਣੇ, ਇੱਕ ਤਾਂ ਪੰਜਾਬੀ ਦੇ ਸੀ, ਇੱਕ ਉਹ ਹੋਏ ਨੇ ਉਰਦੂ ਦੇ,
ਹਾਂ ਹਾਂ ਹਾਂ।
ਤੇ ਇੱਕ ਬੰਗਾਲ ਦੇ ਸੀ ਪੰਡਤ
ਹੂੰ। ਰਵਿੰਦਰਨਾਥ ਟੈਗੋਰ।
ਰਵਿੰਦਰਨਾਥ ਟੈਗੋਰ।
ਹਾਂ।
ਇਹ ਸੰਤਾਂ ਦਾ ਉਪਾਧੀ ਤਾਂ ਇਹਨਾਂ ਨੂੰ ਮਿਲੀ।
ਨਹੀਂ, ਅੱਛਾ, ਜਿਹੜਾ ਤੁਹਾਨੂੰ ਸੂਰਜ ਦੱਸਿਆ ਕੀ ਉਹੀ ਰੱਬ ਸੀ?
ਤੇ ਜਦੋਂ ਮੈਨੂੰ ਉਦੋਂ ਤਾਂ ਨਜ਼ਾਰੇ ਆਉਣ ਲੱਗ ਪਏ, ਤੇ ਮੈਨੂੰ ਯਾਰ ਬੇਲੀ ਮੇਰਾ ਇੱਕ ਉੱਥੇ 1 ਕਿਲੋਮੀਟਰ ਦੂਰ ਹੁੰਦਾ, ਉਹਦੀ ਡੈਥ ਹੋ ਗਈ ਬਚਨਾ, ਤੇ ਉਹ ਮੈਨੂੰ ਆਂਹਦਾ ਨਾ ਤੂੰ ਤਾਂ ਬਈ ਫੀਮ ਖਾਣ ਲੱਗ ਕੋਈ, ਤੈਨੂੰ ਤਾਂ ਨਸ਼ਾ ਮਿਲ ਗਿਆ ਕੋਈ ਚੰਗਾ, ਸਾਨੂੰ ਵੀ ਦੱਸ।
ਹਾਂ।
ਤੇ ਯਾਰ ਤੇਰੇ ਤਾਂ ਰੰਗ, ਤੂੰ ਤਾਂ ਤੇਰੀਆਂ ਤਾਂ ਗੱਲਾਂ ਹੀ ਬਦਲ ਗਈਆਂ। ਮੈਨੂੰ ਉਦੋਂ ਰਿਅਲਾਈਜ਼ ਹੋਇਆ ਵੀ
ਜਦੋਂ ਤੁਹਾਨੂੰ ਮਤਲਬ ਦਰਸ਼ਨ ਹੋਏ ਅੰਦਰੋਂ।
ਨਹੀਂ ਪੈਰ ਮੇਰੇ ਉੱਡੇ ਐਂ ਤੁਰੇ ਜਾਣਾ, ਮੈਂ ਪੈਰ ਭੂਣੇ ਐਂ ਤੁਰਾਂ ਨਾ, ਤੇ ਮੈਨੂੰ ਐਂ ਲੱਗੇ ਮੈਨੂੰ ਚੁੱਕ ਚੁੱਕ ਕੇ ਅੱਗੇ ਕਰੀ ਜਾਂਦਾ ਕੋਈ ਆਪੇ ਹੀ, ਮੇਰਾ ਕੋਈ ਐਫਰਟ ਨਹੀਂ ਲੱਗੇ ਪੈਰਾਂ ਦੇ ਉੱਤੇ, ਐਂ ਹੋਇਆ।
ਹਾਂ ਹਾਂ। ਓ ਵਾਹਿਗੁਰੂ।
ਫਿਰ ਹਾਂ ਜਿਵੇਂ ਚੱਕ ਚੱਕ ਕੇ ਅੱਗੇ ਕਰੀ ਜਾਂਦਾ।
ਜਿਵੇਂ ਚੱਕ ਚੱਕ ਕੇ ਅੱਗੇ ਧਰ ਰਿਹਾ ਤੁਹਾਨੂੰ।
ਤੇ ਫਿਰ ਹੋਰ ਵੀ ਬੜੇ ਨਜ਼ਾਰੇ ਆਏ। ਤੇ ਫਿਰ ਅਗਲੇ ਦਿਨ ਅਸੀਂ ਪੈ ਗਏ ਉੱਤੇ ਛੱਤ ਤੇ।
ਹੂੰ
ਇੱਧਰ ਮੁੰਡਾ ਮੇਰਾ 9-10 ਵਜੇ ਦੁਕਾਨ ਬੰਦ ਕਰਕੇ ਆ ਜਾਂਦਾ, ਤੇ ਮੈਂ ਪਿਆ, ਤੇ ਤੁਸੀਂ ਮੰਨਣਾ ਨਹੀਂ, ਤਾਰੇ ਨੱਚੀ ਜਾਣ, ਬਾਹਾਂ ਫੜੀਆਂ ਇੱਕ ਦੂਜੇ ਦੀਆਂ।
ਹੂੰ
ਤੁਸੀਂ ਮੈਂ ਗੱਲ ਕਰਨ ਤੋਂ ਅਗਲਾ ਦਾ ਪਾਗਲ ਹੋ ਗਿਆ, ਮੈਨੂੰ ਕਮਲਾ ਜਾਂਦੇ ਕਰਦੇ ਵੀ ਉਹਨਾਂ ਦੇ।
ਹੂੰ ਹੂੰ
ਪਹਿਲਾਂ ਤਾਂ ਤੂੰ ਡੇਰਾ ਬਣਾ ਛੱਡਿਆ ਘਰ ਨੂੰ, ਇਹ ਸੁੱਖ ਕਥਾ ਹੀ ਚੱਲੀ ਜਾਂਦੀ ਸਾਰਾ ਦਿਨ, ਸਾਰਾ ਦਿਨ ਆਹੀ ਚੱਲੀ ਜਾਂਦੇ, ਬਾਬੇ ਹੀ ਚੱਲੀ ਜਾਂਦੇ ਨੇ।
ਹੂੰ
ਮੈਨੂੰ ਚੰਗਾ ਲੱਗਦਾ, ਮੈਨੂੰ ਰਾਸ ਆਉਂਦਾ ਸੀ, ਮੈਨੂੰ ਰੱਬ ਦੀ ਗੱਲ ਕਰੇ ਕੋਈ ਮੈਨੂੰ ਰਾਸ ਆਉਂਦਾ।
ਹੂੰ
ਤੁਹਾਨੂੰ ਮੈਂ ਦੱਸਦਾ, ਗੁਰੂ ਅਰਜਨ ਦੇਵ ਦਾ ਇੱਕ ਸ਼ਬਦ ਹੈ, ਗਲਤ ਤਾਂ ਨਹੀਂ ਮੈਂ ਪੜ੍ਹਦਾ, ਉਹਨਾਂ ਨੇ ਆਖਿਆ ਵੀ ਖਟ ਲੱਖਣ ਪੂਰਨ ਪੁਰਖੇ ਨਾਨਕ ਨਾਮ ਸਾਧ ਸੱਜਣੇ।
ਹੂੰ
ਖਟ ਹੁੰਦੇ ਸੰਸਕ੍ਰਿਤ ਦੇ ਵਿੱਚ 6 ਨੂੰ ਖਟ ਆਉਂਦੇ ਨੇ, ਵੀ ਜਿਹੜੇ ਬੰਦੇ ਵਿੱਚ ਇਹ 6 ਲੱਛਣ ਹੋਣ, ਉਹਨੂੰ ਬ੍ਰਹਮ ਗਿਆਨੀ ਆਖੋ, ਉਹਨੂੰ ਸਾਧ ਆਖੋ, ਉਹਨੂੰ ਸੰਤ ਆਖੋ, ਉਹਨੂੰ ਸੱਜਣ ਆਖੋ, ਕੁਛ ਆਖੋ।
ਹੂੰ ਹੂੰ
ਇਹ ਗੁਣ ਵੀ ਉਹ ਰੱਬ ਦਾ ਨਾਂ ਹੀ ਲੈਂਦਾ ਹੋਵੇ, ਹਰ ਵੇਲੇ ਉਹਦੇ ਮੂੰਹ 'ਚ ਰੱਬ ਦਾ ਨਾਂ ਹੋਵੇ, ਰਾਮ ਨਾਮ ਧਿਆਨੰਗ ਸਰਵੱਤਰ ਸਰਵਾ ਪੂਰਨੇ, ਪਹਿਲਾ ਗੁਣ ਇਹ ਹੈ। ਮੈਂ ਇਹ ਗੁਣ ਜਨਾ ਜਨਾ ਕੇ ਨਾ ਬਹੁਤ ਬੰਦਿਆਂ ਨੂੰ ਆਖਿਆ, ਮੇਰੇ ਜਿਹੜੇ ਯਾਰ ਦੋਸਤ, ਇੱਕ ਬੰਦਾ ਉਹਦੀ ਬੜੇ ਪਿੰਡਾਂ 'ਚ ਯਾਰੀ ਦੋਸਤੀ ਸੰਗਾ ਜਾਂਦਾ ਉਹ ਬੜੇ ਪਿੰਡਾਂ 'ਚ। ਮੈਂ ਕਿਹਾ ਯਾਰ ਤੂੰ ਨਾ ਮੈਨੂੰ ਕੋਈ ਵਾਕਫੀ ਤੋਂ ਇਹੋ ਜਿਹਾ ਬੰਦਾ ਹੋਵੇ ਕੋਈ ਜੇ ਚਾਹ ਇੱਕ ਗੁਣ ਹੀ ਹੋਵੇ ਤੇ ਮੈਨੂੰ ਦੱਸ।
ਹੂੰ
ਉਹਦਾ ਵੀ ਨਹੀਂ, ਮੈਨੂੰ ਨਹੀਂ ਲੱਭਿਆ ਕੋਈ, ਮੈਂ ਸਾਰੇ ਪਿੰਡਾਂ 'ਚ ਜਾਂਦਾ। ਹੁਣ ਭਗਤੀ ਕਰਦਾ ਹੀ ਨਹੀਂ ਕੋਈ, ਜੇ ਕੋਈ ਕਰਦਾ ਕੋਈ ਚੋਰੀ ਛੱਪੇ।
ਹੂੰ
ਜਦੋਂ ਮੈਂ ਛੋਟਾ ਸੀ ਉਦੋਂ ਕਰਦਾ ਸੀ। ਇੱਕ ਮੈਨੂੰ ਮਿਸਤਰੀ ਮਿਲਿਆ, ਦੰਦੇ ਕਢਾਉਣ ਜਾਂਦੇ ਹੁੰਦੇ ਸੀ ਅਸੀਂ ਦਾਤਰੀਆਂ ਦੇ, ਮੇਰੇ ਪਿਓ ਨੇ ਫੜਾ ਦਿੰਦੀਆਂ, ਸਕੂਲ ਜਾਂਦੇ ਆਉਂਦੇ ਦੰਦੇ ਕਢਾ ਕੇ ਬਾਜਿਓਂ ਲਈ ਆਇਆ ਜੇ। ਉਹਦਾ ਪਿਓ ਸੀ, ਉਹ ਕਰਦਾ ਤਾਂ ਬੈਠਾ ਵਾਹਿਗੁਰੂ ਵਾਹਿਗੁਰੂ ਸੀ, ਪਰ ਪਤਾ ਨਹੀਂ ਉਹ ਕੀ ਮੇਰੇ ਨਾਲ ਗੱਲਾਂ ਬੜੀਆਂ ਕਰਦਾ ਸੀ ਉਹ, ਤੇ ਮੈਨੂੰ ਉਹਦੀਆਂ ਗੱਲਾਂ ਨਾ ਬਸ ਉਹ ਐਂ ਲੱਗਦਾ ਸੀ ਵੀ ਰੱਬ ਦੀਆਂ ਗੱਲਾਂ ਹੀ ਹੁੰਦੀਆਂ ਨੇ।
ਹੂੰ ਹੂੰ
ਉਹ ਤਾਂ ਨਿਹੰਗ ਸੀ,
ਹੂੰ
ਨੀਲੇ ਜਿਹੇ ਕੱਪੜੇ ਪਾਉਂਦਾ ਸੀ, ਨੀਲੀ ਪੱਗ ਬੰਨ੍ਹਦਾ ਸੀ। ਤੇ ਮੈਨੂੰ ਹੁਣ ਰੱਬ ਦੀ ਗੱਲ ਕੋਈ ਕਰੇ ਮੈਨੂੰ ਤਾਂ ਆਉਂਦਾ ਨਜ਼ਾਰਾ, ਸਵਾਦ ਆਉਂਦਾ, ਰਸ ਆਉਂਦਾ।
ਹੂੰ
ਕਈ ਬੰਦਿਆਂ ਦੇ ਨਾ ਰਸ ਮੂੰਹ 'ਚ ਆਉਂਦਾ ਅੰਮ੍ਰਿਤ, ਮੈਂ ਇਹ ਵੀ ਨਹੀਂ ਗੱਲ ਮੰਨਦਾ।
ਹੂੰ
ਅੰਮ੍ਰਿਤ ਰਸ, ਹੁਣ ਬਾਬੇ ਨੇ ਤਾਂ ਆਖਿਆ ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਤੇ ਬਾਣੀ ਕੀ ਮਿੱਠੀ ਹੈ?
ਹੂੰ ਹੂੰ। ਨਹੀਂ ਨਹੀਂ, ਮਿਠਾਸ ਵੀ ਆਉਂਦੀ ਆ।
ਹਾਂ ਮਿੱਠੀ ਹੈ, ਮਿੱਠੀ ਉਹ ਨਹੀਂ, ਮਿਠਾਸ ਹੋਰ ਚੀਜ਼ ਹੈ।
ਨਹੀਂ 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 ਨਹੀਂ, ਜਿਹੜਾ ਰਸ ਆ ਨਾ, ਰਸ ਤਾਂ ਵੈਸੇ ਜ਼ਿੰਦਗੀ 'ਚ ਊਂ ਵੀ ਜਿਵੇਂ ਤੁਸੀਂ ਕਹਿ ਰਹੇ ਹੋ ਸਰੂਰ ਹੁੰਦਾ, ਨਸ਼ਾ ਹੁੰਦਾ, ਨਸ਼ੇ 'ਚ ਵੀ ਸਰੂਰ ਆ, ਨਸ਼ੇ 'ਚ ਮੂੰਹ ਮਿੱਠਾ ਥੋੜ੍ਹੀ ਹੁੰਦਾ, ਠੀਕ ਹੈ ਨਾ?
ਹਾਂ ਨਹੀਂ ਹੁੰਦਾ। ਹਾਂ
ਪਰ ਜਿਹੜਾ ਬਾਣੀ ਦੇ ਵਿੱਚ ਬਾਣੀ ਪੜ੍ਹਦੇ ਪੜ੍ਹਦੇ ਮੂੰਹ ਮਿੱਠਾ ਹੋਣ ਲੱਗ ਜਾਂਦਾ।
ਬੰਦੇ ਨੂੰ ਲੱਗਦਾ ਹੈ, ਮਹਿਸੂਸ ਹੁੰਦਾ ਹੈ। ਉਹਦਾ ਇੱਕ ਸ਼ਬਦ ਗੁਰੂਆਂ ਨੇ ਲਿਖਿਆ ਹੈ, ਵਿਖਿਆ ਕੌੜੀ
ਹੂੰ
ਕਿਵੇਂ ਸੀ, ਵਿਖਿਆ ਵਿਖਿਆ ਮਿੱਟੀ, ਤੇ ਨਾਮ ਜਿਹੜਾ ਉਹ ਕੌੜਾ ਲੱਗਦਾ ਲੋਕਾਂ ਨੂੰ।
ਹੂੰ ਹੂੰ ਹੂੰ। ਅੱਛਾ, ਜਿਹੜਾ ਤੁਹਾਨੂੰ ਉਹ ਕਹਿੰਦੇ ਸੀ ਸਰੂਰ ਹੋਣ ਲੱਗ ਗਿਆ, ਸਰੂਰ ਹੋਣ ਲੱਗ ਗਿਆ, ਹਨਾ, ਵੀ ਤੂੰ ਤਾਂ ਬਈ ਕੋਈ ਬਹੁਤ ਤਕੜਾ ਨਸ਼ਾ ਕਰਨ ਲੱਗ ਗਿਆ।
ਹਾਂ, ਉਹ ਉਹਨਾਂ ਨੇ ਆਖਿਆ ਤੇ ਉਹ ਨਾ ਆਂਹਦੇ ਵੀ ਉਹ ਕਈ ਗੱਲਾਂ ਵੀ ਉਹੋ ਜਿਹੀਆਂ ਮੇਰੇ ਨਿਕਲਣ ਲੱਗ ਪਏ ਸ਼ਬਦ।
ਹਾਂ ਹਾਂ ਹਾਂ
ਉੱਥੇ ਮਰਗ ਹੋ ਗਈ ਸੀ ਤੇ ਉਹ ਗੱਲਾਂ ਕਰਨ ਲੱਗ ਪਏ, ਬਜ਼ੁਰਗ ਮਰਿਆ ਸੀ ਤੇ ਬਜ਼ੁਰਗ ਮਰਿਆ ਤੇ ਉਹੋ ਜਿਹੀਆਂ ਗੱਲਾਂ ਚੱਲ ਹੀ ਪੈਂਦੀਆਂ।
ਹਾਂ।
ਤੇ ਮੈਂ ਕਈ ਬੋਲੇ ਸ਼ਬਦ, ਮੈਂ ਨਾ ਯਾਰ ਮਰਨਾ ਹੀ ਸੀ ਹੁੰਦਾ ਐਵੇਂ। ਮੈਂ ਕਬੀਰ ਸਾਹਿਬ ਨੇ ਆਖਿਆ, ਕਬੀਰ ਧੂੜ ਸਕੇਲ ਕੇ ਤੇ ਪੁੜੀਆ ਬਾਂਧੀ ਦੇ, ਤੇ ਅੱਜ ਕੱਲ੍ਹ ਕੋ ਦੇਖਣਾ ਅੰਤ ਕੇ ਦੀ ਕੇ। ਤੇ ਮੈਂ ਸਭ ਨੇ ਐਵੇਂ ਹੀ ਹੋ ਜਾਣਾ।
ਹੂੰ
ਉਹ ਜਦੋਂ ਇਹੋ ਜਿਹੀਆਂ ਗੱਲਾਂ ਬੋਲਾਂ, ਉਧਰੋਂ ਗੁਆਂਢ 'ਚ ਲੜਾਈ ਹੋ ਗਈ ਤੇ ਉਹ ਕੋਠੇ ਚੜ੍ਹ ਕੇ ਵੇਖਣ ਲੱਗ ਪਏ। ਉਹ ਮੈਨੂੰ ਫਰੀਦ ਜੀ ਦਾ ਸ਼ਲੋਕ ਯਾਦ ਆ ਗਿਆ। ਇਵੇਂ ਮੈਨੂੰ ਉਹ ਚੰਗੇ ਲੱਗਦੇ ਨੇ ਵੀ ਬਾਣੀ ਦੇ ਸ਼ਬਦ ਪੜ੍ਹਾਂ।
ਹੂੰ
ਤੇ ਵੈਸੇ ਵੀ ਸੂਤਰ ਨੇ, ਜਿਵੇਂ ਹੁਣ ਵਾਰਿਸ ਸ਼ਾਹ ਦੀ ਹੀਰ ਦੇ ਵਿੱਚ ਸੂਤਰ ਨੇ, ਵਾਰਿਸ ਗੁੜ ਲੁਕਾਈਏ ਜੱਗ ਕੋਲੋਂ, ਭਾਵੇਂ ਆਪਣਾ ਹੀ ਗੁੜ ਖਾਈਏ ਜੀ, ਕੁੜੀਆਂ ਚਿੜੀਆਂ ਕਤਰੀਆਂ ਤਿੰਨੇ ਜਾਤਾਂ ਅਥਰੀਆਂ।
ਹੂੰ ਹੂੰ ਹੂੰ।
ਇਵੇਂ ਇਹ ਸੂਤਰ ਨੇ ਜ਼ਿੰਦਗੀ ਦੇ। ਇਹਦੇ ਵਿੱਚੋਂ ਜੇ ਹੁਣ ਕੋਈ ਬੰਦਾ ਉਹੋ ਜਿਹਾ ਸੋਚੇ, ਉਹ ਆਖੂ ਹਾਂ, ਉਹ ਆਖੂ ਗੁੜ ਕਰੀ ਮਿੱਠਾ ਹੁੰਦਾ ਵੀ ਇਹ ਆਖਿਆ ਵੀ ਗੁੜ ਲੁਕੋ ਕੇ ਖਾਓ, ਗੁੜ ਨਹੀਂ ਲੁਕੋ ਕੇ ਖਾਓ, ਉਹ ਤਾਂ ਇੱਕ ਦੱਸਿਆ ਹੈ।
ਲੋਕ ਤੱਥ ਵੀ ਹੁੰਦੇ ਨੇ ਜਿਵੇਂ। ਹੂੰ ਹੂੰ ਹੂੰ
ਇਹ ਵੀ ਗੁੜ ਲੁਕੋ ਕੇ ਖਾਣਾ ਵੀ ਆਪਦੇ ਕੰਮ ਪਰਦੇ ਨਾਲ, ਜਿਹੜੇ ਘਰ ਦੇ ਕੰਮ ਨੇ ਉਹ ਲੋਕਾਂ ਦੇ ਸਾਹਮਣੇ ਕਰਨ ਵਾਲੇ ਵਿਖਾਉਣ ਵਾਲੇ ਨਹੀਂ ਹੁੰਦੇ।
ਹੂੰ ਹੂੰ
ਵਾਰਿਸ ਸ਼ਾਹ ਲੁਕਾਈਏ ਜੱਗ ਕੋਲੋਂ, ਭਾਵੇਂ ਆਪਣਾ ਹੀ ਗੁੜ ਖਾਈਏ ਜੀ।
ਹੂੰ
ਅੱਛਾ, ਉਹ ਹੁਣ ਵਾਰਸ ਨੂੰ ਆਪਾਂ ਝੂਠਾ ਕਰ ਹੀ ਨਹੀਂ ਸਕਦੇ।
ਹੂੰ
ਇੱਕ ਉਹ ਪੜ੍ਹਦੇ ਆਪਾਂ ਸਾਰਿਆਂ ਨੂੰ, ਉਹ ਸਾਰਿਆਂ ਦੇ ਮੂੰਹ 'ਤੇ ਹੈ ਵਾਰਸ ਦਾ।
ਹੂੰ
ਤੇ ਇਹ ਗੱਲਾਂ ਕਈ ਆਨੰਦ ਬਹੁਤ ਆਉਂਦਾ ਹੈ ਸ਼ਬਦ ਪੜ੍ਹੇ ਤੋਂ।
ਹੂੰ। ਨਹੀਂ, ਇੱਕ ਤੁਸੀਂ ਕਹਿੰਦੇ ਸੀਗੇ ਵੀ ਚਿਤਰਗੁਪਤ ਤੁਹਾਡੇ ਨਾਲ ਹੀ ਰਹਿੰਦੇ ਨੇ, ਤੁਹਾਨੂੰ ਦਿਸਦੇ ਨੇ, ਕਿਹੇ ਜਿਹੇ ਨੇ ਉਹ?
ਅੱਛਾ, ਉਹ ਨਹੀਂ, ਉਹ ਸ਼ਕਲ ਨਹੀਂ ਦਿਸਦੀ, ਸ਼ਕਲ ਨਹੀਂ ਦਿਸਦੀ, ਸ਼ਕਲ ਉਵੇਂ ਹੀ ਹੈ।
ਸ਼ਕਲ ਨਹੀਂ ਦਿਸਦੀ? ਕੀ ਦਿਸਦਾ?
ਉਹ ਜਿਹੜੇ ਉੱਥੇ ਮੈਨੂੰ ਲੈ ਕੇ ਗਏ ਸੀ, ਜਿਹੜੇ ਉੱਥੇ ਬੈਠੇ ਸੀ, ਰੰਗ ਰੂਪ ਬੰਦੇ ਵਰਗੇ ਨੇ, ਬੰਦੇ ਜਿੰਨਾ ਕੱਦ ਏ।
ਕੋਈ ਰੰਗ ਰੂਪ ਕੋਈ ਹੈਗਾ? ਹਾਂ
ਉਹ ਇੱਥੋਂ ਐਂ ਪਤਾ ਨਹੀਂ ਕੀ ਕੀਤਾ ਉਹਨਾਂ ਦੇ
ਹਾਂ
ਐ ਅੱਗੇ।
ਹਾਂ।
ਤੇ ਜਿਹੜੇ ਦੂਜੀਆਂ ਨੇ ਉਹ ਆਤਮਾ ਉਹ ਹੋਰ ਚੀਜ਼ ਨੇ,
ਨਹੀਂ ਨਹੀਂ, ਉਹ ਮਤਲਬ ਟਰਾਂਸਪੇਰੈਂਟ ਨੇ, ਕਿੱਦਾਂ ਦੇ ਨੇ, ਮਤਲਬ ਆਕਾਰ ਚਾਨਣ?
ਟਰਾਂਸ ਪਰਛਾਵੇਂ ਨੇ ਬਸ। ਜਿਵੇਂ ਆਪਣਾ ਪਰਛਾਵਾਂ, ਆਪਣੇ ਪਰਛਾਵੇਂ ਨੂੰ ਕੋਈ ਚਿੱਤਰ ਮਾਰੀ ਜਾਵੇ, ਉੱਤੇ ਪੈਰ ਰੱਖ ਲਏ, ਆਪਾਂ ਨੂੰ ਨਹੀਂ ਕੋਈ ਗੁੱਸਾ ਨਹੀਂ, ਕੋਈ ਗਿਲਾ ਨਹੀਂ।
ਹਾਂ ਹਾਂ। ਕਾਲੇ ਰੰਗ ਦੇ ਨੇ,
ਐਵੇਂ ਪਰਛਾਵੇਂ ਨਾ ਕਾਲੇ ਰੰਗ ਦੇ ਨੇ, ਬਸ ਪਤਾ ਲੱਗਦਾ ਹੈ ਧੁੰਦ ਜਿਹੀ ਵਰਗੇ।
ਧੁੰਦ ਜੀ ਵਰਗੇ ਨੇ?
ਹਾਂ, ਪਤਾ ਲੱਗਦਾ ਵੀ ਇਹ ਆਕਾਰ ਬੰਦੇ ਦਾ, ਆਕਾਰ ਵੀ ਹੈਗੇ ਨੇ, ਆਕਾਰ ਤੋਂ ਧੂਏ ਜਿਹੇ ਵਰਗੇ, ਆਕਾਰ ਤੋਂ ਬਿਨਾਂ ਤਾਂ ਕੁਝ ਵੀ ਨਹੀਂਗਾ।
ਹਾਂ। ਧੂਏ ਵਰਗੇ ਨੇ? ਗੱਲਾਂ ਵੀ ਕਰਦੇ ਨੇ,
ਗੱਲਾਂ ਨਹੀਂ, ਮੂੰਹ ਬੋਲਦੇ ਨਹੀਂਗੇ ਤੇ ਊਂ ਨਹੀਂ, ਉਹ ਜਿਹੜੇ ਦੋ ਤਾਂ ਕਰੀ ਜਾਂਦੇ ਨਾ ਆਪਦਾ ਕੰਮ, ਜਿਹੜੇ ਇਹ ਹੋਰ ਦੋ ਆਉਂਦੇ ਨੇ ਉਹਨਾਂ ਦੀ ਗੱਲ ਕਰਦਾ ਮੈਂ।
ਲਿਖਦੇ ਨੇ? ਹਾਂ ਹਾਂ।
ਉਹ ਰੋਟੀ ਮੰਗਦੇ ਵੀ ਤਾਂ ਮੈਂ ਤਾਂ ਰੋਟੀ ਖਾਧੀ ਤੋਂ ਮਗਰੋਂ 8-8 ਰੋਟੀਆਂ ਖਾ ਜਾਂਦਾ।
ਅੱਛਾ।
ਹਾਂ, ਉਹ ਪਕਾਉਣੀ ਪੈਂਦੀ ਰੋਟੀ ਦੁਬਾਰਾ ਉਹਨਾਂ ਨੂੰ, ਉਹ ਕਿਤੇ ਕਦਾਈ ਜਿੱਦਣ ਉਹ ਆ ਜਾਣ, ਉਹ ਰੋਟੀ ਅੰਦਰੋਂ ਐਂ ਭੁੱਖ ਲੱਗਦੀ ਤੇ ਉਹ ਪਤਾ ਲੱਗ ਜਾਂਦਾ ਬੈਠੇ, ਉਹ ਮੈਨੂੰ ਤਾਂ ਦਿਸਦੇ ਨੇ ਐਂ ਜਿਵੇਂ ਤੁਹਾਡੇ ਨਾਲ ਲੱਗ ਕੇ ਬੈਠਾ ਉਹ ਤਾਂ ਮੈਨੂੰ ਤਾਂ ਦਿਸੀ, ਉਹ ਮੇਰੇ ਘਰ ਦੇ ਨਾਲ ਲੱਗ ਕੇ ਬੈਠਾ ਇੱਕ ਬੰਦਾ, ਉਹ ਦੋ ਸੀ, ਇੱਕ ਸਾਡੇ ਪਿੰਡ ਦਾ ਸੀ, ਇੱਕ ਰਿਸ਼ਤੇਦਾਰ।
ਹੂੰ। ਹਾਂ ਹਾਂ ਹਾਂ
ਮੈਂ ਬਸ ਮੇਰੇ ਮੈਂ ਉਹ ਜਦੋਂ ਉਦੋਂ ਆਉਂਦੇ ਸੀ ਸਿਮਰਨ ਕਰਦਾ ਮੈਂ, ਸਿਮਰਨ ਤੋਂ ਬਿਨਾਂ ਨਹੀਂ ਆਉਂਦੇ ਉਹ, ਆਰਾਮ ਨਾਲ ਬਹਿ ਜਾਂਦੇ ਨੇ, ਕੋਈ ਉਹਨਾਂ ਨੇ ਹਿਲਜੁਲ ਨਹੀਂ ਕਰਨੀ, ਕੁਛ ਨਹੀਂ,
ਹਾਂ। ਤਾਂ ਸਿਮਰਨ ਲੁੱਟਣ ਆਉਂਦੇ ਨੇ। ਸਿਮਰਨ ਕਹਿੰਦੇ ਸਿਮਰਨ ਉਹ ਕਰਨ ਆਉਂਦੇ ਹੁੰਦੇ ਨੇ, ਜਿੰਨਾ ਮਤਲਬ ਉਹਨਾਂ ਨੂੰ ਸੁੱਖ ਮਿਲਦਾ ਸਿਮਰਨ ਤੋਂ।
ਉਹਨਾਂ ਨੂੰ ਸੁੱਖ ਮਿਲਦਾ, ਮਿਲਦਾ ਹੋਊਗਾ, ਕੋਈ ਸ਼ੱਕ ਨਹੀਂ, ਹਾਂ ਤਾਂ ਹੀ ਆਉਂਦੇ ਉਹ।
ਜਿਹੜੇ ਕਰਦੇ ਕਰਦੇ ਨੇ ਨਾ ਰੂਹਾਂ। ਹਾਂ। ਤੇ ਵੈਸੇ ਤਾਂ ਯਕੀਨ ਕਰਨਾ ਨਹੀਂ ਕਿਸੇ ਨੇ ਜਿਹੜੀਆਂ ਗੱਲਾਂ ਤੁਸੀਂ ਕਰ ਰਹੇ ਹੋ ਵੀ ਦਿਸਦੇ ਨੇ, ਜਾਂ ਤਾਂ ਸਾਨੂੰ ਵੀ ਵਿਖਾਓ।
ਹਾਂ ਇਹ ਲੱਗਦਾ ਵੀ ਜਿਵੇਂ ਹਾਂ ਵਿਖਾ
ਜੇ ਤੁਹਾਨੂੰ ਦਿਸਦੇ ਨੇ ਜਾਂ ਤਾਂ ਸਾਨੂੰ ਵੀ ਵਿਖਾਓ।
ਵਿਖਾ ਤਾਂ ਰੱਬ ਵੀ ਨਹੀਂ ਸਕਦਾ ਕਿਸੇ ਨੂੰ ਬੰਦਾ ਕੋਈ।
ਨਹੀਂ, ਰੱਬ ਵੀ ਨਹੀਂ ਵਿਖਾ ਸਕਦਾ, ਇਹ ਤਾਂ ਮਹਿਸੂਸ ਕਰਨ ਦੀਆਂ ਗੱਲਾਂ ਨੇ।
ਹਾਂ, ਮਹਿਸੂਸ ਕਰਨ ਦੀ ਗੱਲ ਹੈ।
ਤੇ ਜੇ ਤੁਸੀਂ ਇਹ ਗੱਲਾਂ ਕਰਦੇ ਹੋ ਵੀ ਇਹ ਦਿਖ ਰਿਹਾ, ਉਹ ਦਿਖ ਰਿਹਾ, ਤਾਂ ਪਾਗਲ ਹੋ ਗਿਆ।
ਉਹ ਤਾਂ ਦੇ ਕੰਮ ਪਾਗਲ ਹੋ ਗਿਆ। ਹਾਂ, ਉਹਨਾਂ ਦੇ ਇਹਨਾਂ ਇਹ ਗੱਲਾਂ ਫਿੱਟ ਆਉਂਦੀਆਂ।
ਇਹ ਨਿਗਾਹ ਕਹਿੰਦੇ ਖੁੱਲ੍ਹ ਜਾਂਦੀ ਹੈ, ਦ੍ਰਿਸ਼ਟੀ ਸਮ ਹੋਣ ਲੱਗ ਜਾਂਦੀ ਤੇ ਕਹਿੰਦੇ ਸੂਖਮ ਆਕਾਰ ਦਿਸਣ ਲੱਗ ਜਾਂਦੇ ਨੇ।
ਹਾਂ ਹਾਂ, ਆਕਾਰ ਦਿਖਦੇ ਨੇ
ਹੂੰ
ਕੀ ਕੁਛ ਆਨੰਦ। ਅੱਛਾ, ਜਿਹੜੀ ਮੈਂ ਆਨੰਦ ਦੀ ਗੱਲ ਕਰਦਾ ਮੈਂ ਨਾ, ਤੁਸੀਂ ਜਦੋਂ ਉਹ ਵਾਹਿਗੁਰੂ ਆਖ ਕੇ ਲੱਸੀ ਵੀ ਪੀ ਲਈ ਨਾ, ਤੁਹਾਨੂੰ ਇਹ ਜਾਂ ਉਹ ਅੰਮ੍ਰਿਤ ਪਤਾ ਨਹੀਂ ਵੇਖਿਆ ਤਾਂ ਨਹੀਂ ਪੀ ਕੇ ਕਿਸੇ ਨੇ ਵੇਖਿਆ ਹੋਵੇ ਕਿਹੋ ਜਿਹਾ ਸਵਾਦ ਵਧੀਆ ਹੋਊਗਾ, ਉਹ ਅੰਮ੍ਰਿਤ ਵਰਗਾ ਹੀ ਸਾਰਾ ਕੁਛ ਹੋ ਜਾਂਦਾ।
ਹੂੰ ਹੂੰ। ਸਰੂਰ ਹੋ
ਚਾਹ ਪੀਓ ਤਾਂ ਨਜ਼ਾਰਾ, ਰੋਟੀ ਖਾਓ ਤਾਂ ਭਾਵੇਂ ਸੁੱਕੀ ਰੁੱਖੀ ਕੁਝ ਵੀ ਹੈ, ਉਹ ਆਨੰਦ ਹੀ ਹੋ ਜਾਂਦਾ ਵੱਖਰਾ।
ਹੂੰ ਹੂੰ ਹੂੰ।